ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜਾ ਇਹਨਾਂ ਦਾ ਲੋਕ ਸਭਾ ਦਾ ਮੈਨੀਫੈਸਟੋ ਆਇਆ ਸੀਗਾ, ਉਹਦੇ ਵਿੱਚ ਅਕਾਲੀ ਦਲ ਨੇ ਪ੍ਰਾਮਿਸ ਕੀਤਾ ਸੀ ਕਿ ਜਿੰਨੀਆਂ ਫੇਕ ਐਨਕਾਊਂਟਰਸ ਹੋਈਆਂ ਸਾਰਿਆਂ ਦੀ, ਜਿਹੜੀਆਂ ਵਧੀਕੀਆਂ ਹੋਈਆਂ, ਅਸੀਂ ਸਾਰਿਆਂ ਦੀ ਇਨਕੁਆਇਰੀ ਕਰਾਵਾਂਗੇ। ਜਦੋਂ ਸਰਕਾਰ ਬਣ ਗਈ ਸਤਾਨਵੇਂ ਦੇ ਵਿੱਚ, ਤੇ ਉਦੋਂ ਬਾਦਲ ਸਾਹਿਬ ਕਹਿੰਦੇ ਵੀ ਜੋ ਪੁੱਛਿਆ ਗਿਆ ਇਹਨਾਂ ਨੂੰ ਪ੍ਰੈਸ ਕਲੱਬ ਦੇ ਵਿੱਚ, ਇਹਨਾਂ ਦੀ ਮੀਟ ਦੀ ਪ੍ਰੈਸ ਸੀ ਕਿ ਦਸ ਅਗਸਤ, ਮੈਨੂੰ ਅੱਜ ਤੱਕ ਯਾਦ ਆ ਡੇਟ, ਇਹਨਾਂ ਨੂੰ ਸਵਾਲ ਪੁੱਛਿਆ ਗਿਆ ਵੀ ਤੁਸੀਂ ਇਨਕੁਆਇਰੀ ਕਦੋਂ ਸ਼ੁਰੂ ਕਰਵਾਓਗੇ? ਇਹ ਕਹਿੰਦੇ ਜੀ ਹੁਣ ਤਾਂ ਕਰਾਉਣੀ ਨਹੀਂ, ਕਿਉਂਕਿ ਇਹਦੇ ਨਾਲ ਪੁਰਾਣੇ ਜ਼ਖਮ ਸਾਰੇ ਮੁੜ ਕੇ ਫਿਰ ਖੁੱਲ ਜਾਣਗੇ, ਹੁਣ ਤਾਂ ਸ਼ਾਂਤੀ ਭਾਈਚਾਰਾ ਬਣਾ ਕੇ ਰੱਖਣਾ। ਉੱਥੇ ਗੱਲ ਰੋਲ ਖਤਮ ਹੋ ਰਹੀ ਸਾਰੀ। ਤਾਂ ਅਕਾਲੀ ਦਲ ਨੂੰ ਬਲੇਮ ਕਰਦੇ ਆ ਕਿ ਤੁਸੀਂ ਪਹਿਲਾਂ ਵਾਅਦੇ ਕਰਦੇ ਲੋਕਾਂ ਦੇ ਨਾਲ। ਫਿਰ ਭਾਈ ਕਾਉਂਕੇ ਦਾ ਕੇਸ ਟੇਕ ਅਪ ਕੀਤਾ ਹੋਇਆ ਸੀ ਹਿਊਮਨ ਰਾਈਟਸ ਜਥੇਬੰਦੀਆਂ ਨੇ, ਤੇ ਬਾਦਲ ਸਾਹਿਬ ਨੂੰ ਮਿਲੇ ਜਸਟਿਸ ਅਜੀਤ ਸਿੰਘ ਬੈਂਸ ਤੇ ਸਾਰਾ ਗਰੁੱਪ, ਉਹਨਾਂ ਨੇ ਇਨਕੁਆਰੀ ਆਰਡਰ ਕਰਤੀ ਤੇ ਇਨਕੁਆਰੀ ਤਿੰਨ ਮਹੀਨੇ ਬਾਅਦ ਰਿਪੋਰਟ ਦੇਤੀ ਉਹਨਾਂ ਨੇ, ਤੇ ਉਹ ਦਬੀ ਗਈ। ਹੁਣ ਦਬੀ ਕਿਉਂ, ਇਹਦਾ ਜਵਾਬ ਤਾਂ ਇਹੀ ਦੇ ਸਕਦੇ ਹੁਣ ਜਿਹੜੀ ਮੈਂ ਤੁਹਾਨੂੰ ਗੱਲ ਪਹਿਲਾਂ ਕੀਤੀ ਹੈ ਕਿ ਬਾਦਲ ਸਾਹਿਬ ਨੇ ਕਿਹਾ ਸੀ ਵੀ ਆਪਣੇ ਪੁਰਾਣੇ ਜ਼ਖਮ ਖੁੱਲਣਗੇ, ਹੋ ਸਕਦਾ ਹੈ ਵੀ ਰਿਪੋਰਟ ਵੀ ਇਹੀ ਸੋਚਿਆ ਹੋਵੇ ਵੀ ਪੁਰਾਣੇ ਜ਼ਖਮ ਖੋਲੂਗੀ ਤਾਂ ਰਹਿਣ ਦੀ ਹੈ ਬੰਦ।